ਹਰਜੀਤ ਪਿੱਛੇ ਬ੍ਰਾਂਡ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਹੁਣ ਅਸੀਂ ਚੱਲੇ ਗੁਰਦੁਆਰਾ ਸਾਹਿਬ ਨੂੰ ਤੇ ਨਹੀਂ ਪੁੱਤ, ਇਹ ਬਾਬੇ ਨਹੀਂ, ਉੱਥੇ ਛੋਟੇ ਖੰਨੇ ਚੱਲਾਂਗੇ। ਤੇ ਅਸੀਂ ਸਾਡਾ ਅਸੀਸ ਨੇ ਅੱਜ ਫਸਟ ਟਾਈਮ ਸੂਟ ਪਾਇਆ ਤੇ ਅਸੀਸ ਸਾਡਾ ਤਿਆਰ ਹੋ ਗਿਆ। ਅਸੀਸ ਨੂੰ ਚਾਅ ਚੜਿਆ ਪਿਆ ਵੀ ਅੱਜ ਮੈਂ ਸੂਟ ਪਾਇਆ ਹੋਇਆ ਏ। ਤੇ ਘਰੇ ਸਿਰ ਤੇ ਚੁੰਨੀ ਲੈ ਲਈ ਸੀਗੀ ਮੈਂ, ਲਾ ਆਤੀ ਆਉਣ ਲੱਗੀ ਤੀ ਗਲ ਚ ਪਾਤੀ ਤੇ ਮੈਨੂੰ ਨਾ ਰੌਲਾ ਪਾ ਲਿਆ ਵੀ ਸਿਰ ਤੇ ਦੇ। ਮੈਂ ਪੁੱਤ ਬਾਬੇ ਜਾ ਕੇ ਦੇ ਦੂੰਗੀ ਕੋਈ ਨਾ। ਤਿਆਰ ਹੈ ਹਰਮਨ। ਤੇ ਹੁਣ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਵਾਉਂਦੇ ਹਾਂ, ਫਿਰ ਮਿਲਦੇ ਹਾਂ ਆਪਾਂ।
ਗੁਰੂ ਅੰਗਦ ਦੇਵ ਜੀ ਮਹਾਰਾਜ ਮੇਰੇ ਪਿਤਾ ਨੇ ਤੇ ਕਹਿੰਦੇ ਹੱਥ ਬੰਨੇ ਕਿਹਨੇ? ਗੁਰੂ ਅਮਰਦਾਸ ਮਹਾਰਾਜ ਨੇ। ਅੱਖਾਂ ਵਿੱਚ ਬੈਰਾਗ ਆ ਗਿਆ ਸੀ। ਕਹਿੰਦੇ ਸੁਪੁੱਤਰੀ ਕਿਰਪਾ ਕਰ ਮੈਨੂੰ ਵੀ ਗੁਰੂ ਦੇ ਚਰਨਾਂ ਦੇ ਵਿੱਚ ਲੈ ਕੇ ਚੱਲ। ਗੱਜ ਕੇ ਆਖੋ ਸਤਿਨਾਮ ਕੋਈ ਸੰਗਤ ਵਿੱਚ ਖੜਾ ਹੋ ਕੇ ਕਹਿ ਸਕਦਾ ਵੀ ਗੁਰੂ ਅਮਰਦਾਸ ਮਹਾਰਾਜ ਨੂੰ ਜੋੜਨ ਵਾਲਾ ਨਹੀਂ ਸੀ ਕੋਈ ਹੈ।
ਸ੍ਰੀ ਵਾਹਿਗੁਰੂ।
ਕੋਈ ਵੀ ਹੋ ਸਕਦਾ, ਕੋਈ ਜਨ ਹਰ ਸਿਉ ਦੇਵੇ ਜੋਰ। ਇੱਥੇ ਮਹਾਂਪੁਰਖਾਂ ਦੀ ਗੱਲ ਨਹੀਂ, ਕਿੰਤੂ ਪਰੰਤੂ ਨਿੰਦਿਆ ਭਾਵੇਂ ਬੜੀ ਕੀਤੀ ਜਾਂਦੀ, ਸਾਡੇ ਗੁਰੂਆਂ ਨੂੰ ਵੀ ਜੋੜਨ ਵਾਲੇ ਮਹਾਂਪੁਰਖ ਹੋਏ ਨੇ, ਕਿਸੇ ਵੀ ਰੂਪ ਵਿੱਚ ਹੋ ਸਕਦੇ ਨੇ, ਕਿਸੇ ਬੱਚੇ ਦੇ ਰੂਪ ਦੇ ਵਿੱਚ, ਕਿਸੇ ਬੀਬੀ ਭੈਣ ਦੇ ਰੂਪ ਦੇ ਵਿੱਚ, ਕਿਸੇ ਗੁਰਸਿੱਖ ਮਹਾਂਪੁਰਖ ਦੇ ਰੂਪ ਦੇ ਵਿੱਚ। ਇਸ ਕਰਕੇ ਜੋੜਨ ਵਾਲੇ ਦਾ ਸਤਿਕਾਰ ਹੈ। ਤੇ ਸਾਧ ਸੰਗਤ ਜੀ, ਜੁੜਨਾ ਹੈ ਗੁਰੂ ਪਰਮੇਸ਼ਰ ਦੇ ਨਾਲ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ
ਇੱਕ ਰਾਮ।
ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ।
ਨਾਮ।
ਮਹਾਂਪੁਰਖ ਕਿਤੇ ਪੂਜਾ ਕਰਾਉਣ ਵਾਸਤੇ ਥੋੜੀ।
ਡੋਰੀਆਂ ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ।
ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ ਪਿਆਰੇ, ਪ੍ਰੇਮ ਦੀਆਂ ਪਾ ਕੇ ਡੋਰੀਆਂ ਪਿਆਰੇ।
ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ, ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ, ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ, ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ।
ਉਹ ਮਨ ਵਿੱਚ ਜੇ ਸ਼ੰਕਾ ਹੋਵੇ, ਮਨ ਵਿੱਚ ਜੇ ਹੋਵੇ ਸੰਸਾ, ਮਨ ਵਿੱਚ ਜੇ ਸ਼ੰਕਾ ਹੋਵੇ, ਮਨ ਵਿੱਚ ਜੇ ਹੋਵੇ ਸ਼ੰਕਾ।
ਜਿਸਨੂੰ ਲਾਏ ਲਏ ਸੋ ਜਾਗੇ, ਭਗਤ ਤੁਹਾਰਾ ਸੋਈ, ਭਗਤ ਤੁਹਾਰਾ ਸੋਈ, ਭਗਤ ਤੁਹਾਰਾ ਸੋਈ, ਭਗਤ ਤੁਹਾਰਾ ਸੋਈ, ਭਗਤ ਤੁਹਾਰਾ।
ਦੁਨੀਆ ਛੱਡੇ ਜਿਉਂਦਿਆਂ ਨੂੰ ਸਾਧੂ ਮੋਇਆ ਗੁਰੂ ਦੀ ਆਸ ਨਿਭਾਉਂਦੇ। ਦੁਨੀਆ ਛੱਡੇ ਜਿਉਂਦਿਆਂ ਨੂੰ।
ਪਰਖ ਲੈ ਭਗਤਾਂ ਨੂੰ, ਲਾ ਲਾ ਕਸਵੱਟੀਆਂ ਸਤਿਗੁਰ ਪਰਖ ਲੈ ਭਗਤਾਂ ਨੂੰ, ਲਾ ਲਾ ਕਸਵੱਟੀਆਂ ਪਿਆਰਾ।
ਜਤ ਪਤਰ ਨਿਰਧਨ ਵਿਕਾਰ, ਸੰਤਨ ਕੀ ਤੁਨ ਸੰਤਨ ਕੀ ਕਰ, ਪੂਰਨ ਜੀਵਨ।
ਜਾਗਹਿ ਸੰਤ ਜਨਾ ਮੇਰੇ ਰਾਮ ਪਿਆਰੇ। ਦੁਨੀਆ ਤਾਂ ਬੜੀ ਜਾਗਦੀ ਹੈ, ਪਹਿਲੇ ਪਹਿਰੇ ਹਰ ਕੋਈ ਜਾਗੈ, ਦੂਜੇ ਪਹਿਰੇ ਭੋਗੀ, ਤੀਜੇ ਪਹਿਰੇ ਤਸਕਰ ਜਾਗੈ, ਚੌਥੇ ਪਹਿਰੇ ਜੋਗੀ। ਚੌਥੇ ਪਹਿਰ ਸੁਭਾ ਕੇ ਬਾਣੀ ਦੇ ਬਚਨ ਨੇ, ਸੁਰਤਿਆਂ ਉਪਜੇ ਚਾਓ। ਉਹਨਾਂ ਦੇ ਮਨ ਵਿੱਚ ਚਾਅ ਪੈਦਾ ਹੁੰਦਾ ਚੌਥਾ ਪਹਿਰ। ਜਾਗਣਾ ਜਾਗਣ ਨੀ ਨਗਰ ਬਹੁ ਭਰਿਆ, ਮਿਲ ਸਾਧੂ ਮੰਡਲ ਖੰਡਾ ਹੀ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਦੇਵ ਮੰਡਲ
ਵੱਡਾ ਹੀ।
ਤੇ ਅੱਗੇ ਮਹਾਰਾਜ ਬਚਨ ਕਰਦੇ ਨੇ, ਕਰ ਸਾਧੂ ਮੰਡਲੀ ਪੁੰਨ ਵੱਡਾ ਹੀ, ਕਰ ਡੰਡੌਤ
ਪੁੰਨ ਵੱਡਾ ਹੀ।
ਵੀ ਬਹੁਤ ਵੱਡਾ ਪੁੰਨ ਹੈ ਮਹਾਂਪੁਰਖਾਂ ਨੂੰ ਡੰਡੌਤ ਕਰਨਾ, ਨਮਸਕਾਰ ਕਰਨਾ, ਪਿਆਰ ਦੇ ਨਾਲ ਉਹਨਾਂ ਨੂੰ ਫਤਿਹ ਬੁਲਾਉਣਾ, ਕਿਉਂਕਿ ਉਹਨਾਂ ਦੀ ਜਿਹੜੀ ਵਡਿਆਈ ਹੈ, ਸ਼ੋਭਾ ਹੈ। ਸਾਧ ਕੀ ਸ਼ੋਭਾ ਊਠ ਤੇ ਉੱਚੀ, ਸਾਧ ਕੀ ਸ਼ੋਭਾ ਮੂਠ ਤੇ ਨੀਚੀ, ਸਾਧ ਕੀ ਸ਼ੋਭਾ ਸਾਧ ਸੰਗ ਆਈ, ਨਾਨਕ ਸਾਧ ਪ੍ਰਭ ਭੇਟ ਨ ਪੜੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਖਜ਼ਾਨਾ ਹੈ ਵੀ ਰੱਬ ਦੀ ਅਤੇ ਅਕਾਲ ਪੁਰਖ ਪਰਮੇਸ਼ਰ ਦੀ ਤੇ ਉਹਦੇ ਪਿਆਰਿਆਂ ਦੀ ਜਿਹੜੀ ਵਡਿਆਈ ਹੈ, ਜਿਨ੍ਹਾਂ ਨਾ ਵਿਸਰੇ ਨਾਮ ਸੀ।
ਉਧਰ ਨੂੰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ।
ਮੈਂ ਕਿਹਾ ਪਹਿਲੇ ਇੱਧਰ ਦੇਖ ਲਓ, ਉਹ ਉੱਧਰ ਚੱਲੇ, ਉੱਧਰ ਕੀ ਕਰਨ ਚੱਲੇ ਆ?
ਉਹ ਤਾਂ ਉਹ ਬੂਟਿਆਂ ਵਾਲੀ ਟਰਾਲੀ ਕੋਲ ਗਏ ਨੇ।
ਇਹਨੇ ਮੇਰੀ ਜਾਨ ਖਾਧੀ ਪਈ, ਇਹਨੂੰ ਕੋਈ ਝੂਟਾ ਝੂਟਾ ਦਵਾ ਲਓ ਪਹਿਲਾਂ, ਆਜੋ।
ਅੱਛਾ,
ਤਾਂ ਦੇਖ ਲਿਆ।
ਵੀਡੀਓ।
ਤੁਸੀਂ ਦੇਖਿਆ ਵੀ ਸਮਾਗਮ ਸੀਗਾ ਬਰਸੀ ਦਾ ਛੋਟੇ ਖੰਨੇ ਬਾਬਾ ਨਿਰਗੁਣ ਦਾਸ ਜੀ। ਤੁਸੀਂ ਪਹਿਲਾਂ ਵਲੌਗ ਤੋਂ ਉਰੇ ਤੱਕ ਦੇਖ ਚੁੱਕੇ ਹੋ। ਅਤੇ ਵੀ ਮੰਮੀ ਸੇਵਾ ਕਰਨ ਗਏ ਹੋਏ ਸੀਗੇ, ਅਸੀਂ ਬਾਅਦ 'ਚੋਂ ਜਾਂਦੇ ਸੀਗੇ। ਅਤੇ ਬਰਸੀ ਵਾਲੇ ਦਿਨ ਅਸੀਂ ਸਾਰੇ, ਮੰਮੀ ਉੱਧਰ ਵੀ ਮੰਮੀ ਪਹਿਲਾਂ ਹੀ ਚਲੇ ਗਏ ਸੀਗੇ ਅਤੇ ਅਸੀਂ ਭੈਣ ਉਹਨਾਂ ਨਾਲ ਸੀਗੇ ਸਾਰੇ। ਸੋ ਬਰਸੀ ਕਿਉਂ ਮਨਾਉਂਦੇ ਨੇ ਛੋਟੇ ਖੰਨੇ, ਉਹ ਤੁਹਾਨੂੰ ਹੁਣ ਦੱਸ ਰਹੇ ਨੇ ਮੰਮੀ।
ਬਾਬਾ ਨਿਰਗੁਣ ਦਾਸ ਜੀ, ਵੀਰਮਦਾਸ ਜੀ, ਬਾਬਾ ਵੀਰਮਦਾਸ ਜੀ ਦੀ ਗੱਦੀ ਚੋਂ ਨੇ ਸਾਰੇ। ਇੱਥੇ ਵੀ 6 ਦਿਨ ਹੋਣ ਲੱਗ ਗਏ ਕਰਨ। ਲੜੀਆਂ ਤਾਂ ਬਹੁਤ ਚਿਰ ਦੀਆਂ ਚੱਲਦੀਆਂ ਨੇ, ਪਾਠ ਤਾਂ ਉਹ ਸਦਾ ਹੀ ਚੱਲੀ ਜਾਂਦੇ ਨੇ। ਅੱਗੇ ਤਾਂ ਮਹੀਨਾ ਹੀ ਲੰਘ ਜਾਂਦਾ ਸੀ, ਹਾੜ੍ਹ ਦੀ ਸੰਗਰਾਂਦ ਤੋਂ ਹੀ ਸ਼ੁਰੂ ਹੋ ਜਾਂਦੀ ਸੀ ਪਾਠਾਂ ਦੀਆਂ ਲੜੀਆਂ, ਇੰਨਾ ਇਕੱਠ ਰਹਿਣਾ ਅਤੇ ਸੇਵਾਦਾਰਾਂ ਨੂੰ ਵੀ ਬਹੁਤ ਔਖਾ ਹੁੰਦਾ ਸੀਗਾ। ਹੁਣ 3 ਸਾਲ ਦੇ ਬਸ 6 ਦਿਨ ਹੀ ਕਰਦੇ ਨੇ। 5 ਦੀਵਾਨ ਦਿਨ ਦੇ ਰਾਤ ਦੇ ਹੁੰਦੇ ਨੇ, ਛੇਵਾਂ ਫਿਰ ਦਿਨ ਦਾ। ਬਹੁਤ ਜ਼ਿਆਦਾ ਸੰਗਤ ਹੁੰਦੀ ਹੈ, ਬਹੁਤ ਇਕੱਠ ਹੋਣ ਲੱਗ ਗਿਆ ਇੱਥੇ ਵੀ। ਤਾਂ ਦੂਜੇ ਭਾਈ ਇਹਨਾਂ ਦੇ ਇੱਥੇ ਨੇ
ਰਸੂਲੜੇ ਬਾਬਾ।
ਰਸੂਲੜੇ ਨੇ ਉੱਥੇ 27 ਤਰੀਕ ਨੂੰ ਹੋ ਲੈਂਦੀ ਆ। ਫਿਰ ਉੱਥੇ ਜਟਾਣੇ, ਉਹ ਵੀ ਇਹਨਾਂ ਦੇ ਹੀ ਭਾਈ ਸੀਗੇ, ਪੰਜ ਭਾਈ ਸੀਗੇ। ਜਟਾਣੇ ਵੀ ਹੋਲੀ ਵਰਸ਼ੀ ਪਹਿਲਾਂ।
ਤੇ ਬਰਸ਼ੀ ਵੀ ਇੰਨਾ ਸੰਗਤ ਆਉਂਦੀ ਆ, ਸੁੱਖਾਂ ਵਾਰ ਆਉਂਦੀਆਂ ਨੇ। ਆਪਾਂ ਸੱਚੇ ਦਿਲੋਂ ਜੋ ਸ਼ਰਧਾ ਨਾਲ ਮੰਗਦੇ ਆ, ਵਰ ਮਿਲ ਪੂਰਾ ਹੁੰਦਾ।
ਹਾਂ, ਮਿਲਦਾ।
ਬਾਕੀ
ਸਭ ਸੁੱਖ ਦੇ ਨੇ। ਬਾਬੇ ਦੀ ਕਿਰਪਾ ਹੀ ਇੰਨੀ ਆਲੇ ਦੁਆਲੇ ਤੇ ਇੰਨੀ ਸੰਗਤ ਆਉਣ ਲੱਗ ਗਈ।
ਸੋ ਜਿਹਦਾ ਵੀ ਜਦੋਂ ਵੀ ਕਦੋਂ ਟਾਈਮ ਲੱਗੇ, ਜ਼ਰੂਰ ਦਰਸ਼ਨ ਕਰਕੇ ਜਾਇਓ ਜੀ। ਤੇ ਹੁਣ ਆਪ
ਹਾਂ, ਬਰਸ਼ੀ ਤੇ ਜ਼ਰੂਰ ਆ ਕੇ ਦੇਖ ਕੇ ਜਾਇਓ ਵੀ ਕਿੰਨਾ ਇਕੱਠ ਹੁੰਦਾ, ਕਿੰਨੀ ਜ਼ਿਆਦਾ ਉਹ ਸੰਗਤ ਆਉਂਦੀ ਆ, ਕਿੰਨੀਆਂ ਜਲੇਬੀਆਂ ਪੱਕਦੀਆਂ ਨੇ।
ਰੌਣਕ ਮੇ
ਐਤਕੀ ਤਾਂ ਦੂਏ ਦਿਨ ਭੂੰਕਾਂ ਵੀ ਨਹੀਂ ਬਚੀਆਂ, ਅੱਗੇ ਤਾਂ ਬਚ ਜਾਂਦੀਆਂ।
ਹਾਂ, ਮੈਂ ਤਾਂ ਗਿਆ ਹੋਇਆ ਸੀਗਾ। ਮੈਂ ਤਾਂ ਅਸੀਂ ਕਹਿੰਦਾ ਹੁੰਦਾ ਵੀ ਦੂਏ ਦਿਨ ਭੂਕਾ ਭੋਗ ਲੈਣ ਜਾਣਾ।
ਦੋ ਟਰਾਲੀਆਂ ਭਰੀਆਂ ਹੋਈਆਂ ਸੀ ਜਲੇਬੀਆਂ ਦੀਆਂ ਇਸ ਵਾਰ, ਦੋ ਟਰਾਲੀਆਂ। ਤਾਂ ਵੀ ਬਚਦੀਆਂ ਨਹੀਂ, ਨਹੀਂ ਤਾਂ ਢਾਬਾ ਹੁੰਦਾ ਉੱਥੇ ਭਰਿਆ ਹੋਇਆ।
ਬਚੇ ਹੀ ਨਹੀਂ ਹੋਣੇ ਤਾਂ ਹੀ, ਨਹੀਂ ਤਾਂ ਬਾਬਾ ਟਾਪਾ ਲਈ ਬੈਠਾ, ਟਾਪਾ ਲਈ ਬੈਠਾ ਹੁੰਦਾ।
ਹਾਂ, ਲਓ ਜੀ, ਇੱਥੇ ਹੀ ਕਰਦੇ ਹਾਂ ਹੁਣ ਵੀਡੀਓ the and.
ਹਾਂ, ਚਲੋ।
ਸਾਡੀ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਉਦੋਂ ਵੀ ਨਾ ਦੇ ਕੇ।
ਸਾਨੂੰ ਬਹੁਤ ਸਪੋਰਟ ਦੀ ਜ਼ਰੂਰਤ ਆ, ਸਾਨੂੰ ਸਪੋਰਟ ਕਰਿਆ ਕਰੋ।